ਹੈਲੋ ਦੋਸਤੋ, marriage bureau Punjab ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਆ। ਦੋਸਤੋ, ਜੇਕਰ ਤੁਸੀਂ ਵੀ ਆਪਣੇ ਲਈ ਜਾਂ ਫਿਰ ਆਪਣੀ ਬੇਟੀ ਜਾਂ ਬੇਟੇ ਲਈ ਕਿਸੇ ਚੰਗੇ ਰਿਸ਼ਤੇ ਦੀ ਤਲਾਸ਼ ਵਿੱਚ ਹੋ, ਤਾਂ ਸਾਡੇ ਦੁਆਰਾ ਤੁਹਾਡੇ ਲਈ ਜਾਂ ਫਿਰ ਬੇਟੀ ਜਾਂ ਬੇਟੀ ਲਈ ਸਾਡੇ YouTube channel ਦੇ ਉੱਤੇ ਰਿਸ਼ਤੇ ਦੀ ਐਡਵਰਟਾਈਜ਼ਮੈਂਟ ਕੀਤੀ ਜਾਵੇਗੀ। ਦੋ ਗੱਲਾਂ ਤੁਸੀਂ ਧਿਆਨ ਵਿੱਚ ਰੱਖਣੀਆਂ ਨੇ, ਸਿਕਿਉਰਿਟੀ ਤੇ ਕੰਟੈਂਟ ਸ਼ੇਅਰਿੰਗ। ਇਸ ਲਈ ਤੁਸੀਂ ਆਪਣਾ ਜਾਂ ਫਿਰ ਆਪਣੇ ਬੇਟੇ ਜਾਂ ਬੇਟੀ ਦਾ ਬਾਇਓਡਾਟਾ ਸਾਡੇ ਨਾਲ ਬੇਫਿਕਰ ਹੋ ਕੇ ਸ਼ੇਅਰ ਕਰ ਸਕਦੇ ਹੋ। ਸਾਡਾ ਇਹ ਦਾਅਵਾ ਹੈ ਕਿ ਤੁਹਾਡਾ ਸਾਰਾ ਪਰਸਨਲ ਡਾਟਾ ਮਹਿਫੂਜ਼ ਰੱਖਿਆ ਜਾਊਗਾ। ਤੁਸੀਂ ਆਪਣਾ ਬਾਇਓਡਾਟਾ ਸਾਡੇ ਨਾਲ ਸੰਪਰਕ ਕਰਕੇ ਵੀ ਸ਼ੇਅਰ ਕਰ ਸਕਦੇ ਹੋ ਜਾਂ ਫਿਰ ਸਾਨੂੰ WhatsApp ਵੀ ਕਰ ਸਕਦੇ ਹੋ। ਐਡਵਰਟਾਈਜ਼ਮੈਂਟ ਵੀਡੀਓ ਬਣ ਕੇ ਤੁਹਾਨੂੰ ਮਿਲ ਜਾਏਗੀ। ਸਾਨੂੰ ਆਪਣੇ ਨਾਲ ਕੰਮ ਕਰਨ ਲਈ ਇੱਕ marriage bureau ਫਰੈਂਚਾਈਜ਼ ਲੋੜ ਆ। ਜਿਸ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਦਾ ਕੰਮ ਕਰਨਾ ਹੋਵੇ, ਤਾਂ ਉਹ ਆਪਣਾ ਡਾਟਾ ਸਾਨੂੰ ਕੰਟੈਕਟ ਤੇ ਜਾਂ ਫਿਰ ਸਾਨੂੰ WhatsApp ਤੇ ਸ਼ੇਅਰ ਕਰ ਸਕਦੇ ਨੇ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਜੋ ਨਵਾਂ ਰਿਸ਼ਤਾ ਲੈ ਕੇ ਆਏ ਹਾਂ, ਜਿਸ ਵਿੱਚ ਇੱਕ ਦਾ ਲੜਕਾ ਗਾ ਜੋ ਕਿ ਜੱਟ ਸਿੱਖ ਕਾਸਟ ਨਾਲ ਸੰਬੰਧ ਰੱਖਦੇ ਹਨ। ਉਸ ਲਈ ਇੱਕ ਸੂਝਵਾਨ ਲੜਕੀ ਲੋੜ ਆ। ਲੜਕੇ ਦੀ ਉਮਰ ਇਕੱਤੀ ਸਾਲ ਆ, ਰੰਗ ਗੋਰਾ ਗਾ, ਕੱਦ ਪੰਜ ਫੁੱਟ ਦਸ ਇੰਚ ਆ। ਲੜਕੇ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਲੜਕਾ ਆਪ ਹੈ ਤੇ ਇੱਕ ਭੈਣ ਹੈ ਜੋ ਕਿ ਵਿਆਹੀ ਹੋਏ ਹਨ। ਇਹ ਪਰਿਵਾਰ ਬਰਨਾਲੇ ਦੇ ਰਹਿਣ ਵਾਲੇ ਹਨ। ਪਰਿਵਾਰ ਕੋਲ ਪੰਤਾਲੀ ਕਿੱਲੇ ਜ਼ਮੀਨ ਵੀ ਹੈ। ਲੜਕਾ ਇਸ ਸਮੇਂ ਕੈਨੇਡਾ ਪੱਕਾ ਹੈ ਤੇ ਆਪਣੇ ਖੁਦ ਦਾ ਘਰ ਹੈ ਅਤੇ ਆਪਣਾ ਟਰੱਕ ਸਿਖਾਉਣ ਦਾ ਖੁਦ ਦਾ ਬਿਜ਼ਨਸ ਵੀ ਹੈ, ਜਿਸ ਦੀ ਆਮਦਨੀ ਵੀ ਬਹੁਤ ਵਧੀਆ ਹੈ। ਲੜਕੀ ਵਾਲਿਆਂ ਨੂੰ ਜੱਟ ਸਿੱਖ ਕਾਸਟ ਦੀ ਸੋਹਣੀ ਤੇ ਵਧੀਆ ਪੜ੍ਹੀ ਲਿਖੀ ਬਰਾਬਰ ਦੀ ਕੁੜੀ ਦੀ ਲੋੜ ਆ। ਲੜਕੀ ਵਾਲਿਆਂ ਨੂੰ ਜੋ ਗੋਤ ਹੈ ਉਹ ਪੰਡਾਲ ਹੈ। ਵਰ ਦੀ kanya di lod, ਜਿਸ ਕਿਸੇ ਪਰਿਵਾਰ ਨੂੰ ਆਪਣੀ ਲੜਕੀ ਲਈ ਇੱਦਾਂ ਦੇ ਰਿਸ਼ਤੇ ਦੀ ਲੋੜ ਹੋਵੇ ਤੇ ਜੇਕਰ ਉਹਨਾਂ ਨੂੰ ਰਿਸ਼ਤਾ ਪਸੰਦ ਹੋਵੇ, ਤਾਂ ਸਾਡੇ ਤੇ ਇੱਕ ਨੰਬਰ ਤੇ ਸੰਪਰਕ ਕਰ ਸਕਦੇ ਨੇ, WhatsApp ਕਰ ਸਕਦੇ ਨੇ ਤੇ ਆਪਣੀ ਰਿਸ਼ਤੇ ਦੀ ਗੱਲ ਨੂੰ ਪੱਕੀ ਕਰ ਸਕਦੇ ਨੇ। ਵੀਡੀਓ ਲਾਈਕ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you very much.